ਧੂਰੀ ਵਿੱਚ ਚੋਰੀਆਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਬੀਤੀ ਰਾਤ ਚੋਰਾਂ ਨੇ ਇੱਕੋ ਰਾਤ ਵਿੱਚ ਤਿੰਨ ਦੁਕਾਨਾਂ ਦੇ ਸ਼ਟਰ ਤੋੜ ਕੇ ਵਾਰਦਾਤ ਨੂੰ ਅੰਜਾਮ ਦਿੱਤਾ। ਇਹਨਾਂ ਵਿੱਚ ਦੋ ਮੈਡੀਕਲ ਸਟੋਰ ਅਤੇ ਇੱਕ ਸਟੇਸ਼ਨਰੀ ਦੀ ਦੁਕਾਨ ਸ਼ਾਮਲ ਹੈ। ਧੂਰੀ ਵਿੱਚ ਚੋਰਾਂ ਦੇ ਹੌਸਲੇ ਲਗਾਤਾਰ ਵੱਧ ਰਹੇ ਹਨ। ਬੀਤੀ ਰਾਤ ਲਗਭਗ ਤਿੰਨ ਵਜੇ ਚੋਰਾਂ ਨੇ ਬੱਸ ਸਟੈਂਡ ਦੇ ਨੇੜੇ ਦੋ ਮੈਡੀਕਲ ਸਟੋਰਾਂ ਅਤੇ ਲੋਹਾ ਬਾਜ਼ਾਰ ਵਿੱਚ ਇੱਕ ਸਟੇਸ਼ਨਰੀ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ। ਸੀਸੀਟੀਵੀ ਫੁਟੇਜ ਵਿੱਚ ਤਿੰਨ ਲੋਕ ਦਿਖਾਈ ਦੇ ਰਹੇ ਹਨ, ਜਿਨ੍ਹਾਂ ਦੇ ਚਿਹਰੇ ਕੱਪੜੇ ਨਾਲ ਢੱਕੇ ਹੋਏ ਹਨ।
ਸਾਹਿਬ, ਅੱਜ ਜਿਹੜੀ ਤੁਹਾਡੇ ਦੁਕਾਨ ਤੇ ਵਾਰਦਾਤ ਹੋਈ ਹੈ, ਕੀ ਹੋਇਆ ਸਾਰਾ ਡਿਟੇਲ?
ਇਹ ਸਾਢੇ ਕੁ ਤਿੰਨ ਵਜੇ ਦੀ ਗੱਲ ਹੈ ਜੀ। ਚੋਰ ਸਾਢੇ ਕੁ ਤਿੰਨ ਵਜੇ ਜਿੰਦੇ ਤੋੜ ਕੇ, ਸ਼ਟਰ ਚੱਕ ਕੇ ਜੀ, ਜਿਹੜਾ ਅੰਦਰ ਸਾਡਾ ਗੱਲੇ ਦੇ ਵਿੱਚ ਜਿੰਨੇ ਭਾਨ ਕੈਸ਼ ਜਿੰਨਾ ਸੀਗਾ ਜੀ, ਸਾਰਾ ਉਹ ਲੈ ਗਏ। ਸੈੱਲ ਵਗੈਰਾ, ਨਕਲੀ ਨੋਟ, ਇੱਕ ਮੋਬਾਈਲ ਪਿਆ ਸੀ ਦੁਕਾਨ ਬਾਬਤ ਜੋ ਹਲੇ ਚਾਰ ਪੰਜ ਦਿਨ ਪਹਿਲਾਂ ਲਿੱਤਾ ਸੀ ਜੀ, ਉਹ ਵੀ ਨਾਲ ਲੈ ਗਏ ਜੀ। ਤੇ ਕੁੱਲ ਤੀਹ ਕੁ ਹਜ਼ਾਰ ਰੁਪਈਆ ਕੈਸ਼ ਜੀ, ਬਾਕੀ ਇੱਕ ਮੋਬਾਈਲ ਹੈ ਤੇ ਥੋੜ੍ਹਾ ਜਿਹਾ ਸਮਾਨ ਆ ਦੁਕਾਨ ਦਾ ਜੀ।
ਕਿੰਨੇ ਕੁ ਦਾ ਨੁਕਸਾਨ ਹੋਇਆ ਜੀ? ਕੀ ਕੀ ਕੀਤਾ ਹੈ, ਮਤਲਬ ਕਿ ਕੁਝ ਡਿਟੇਲ ਚ ਦੱਸੋਗੇ?
ਇਹਨਾਂ ਨੇ ਜੀ ਜਿੰਦੇ ਤੋੜ ਕੇ, ਖੁੱਲੇ ਆਮ ਸ਼ਟਰ ਚੱਕ ਕੇ, ਤਿੰਨ ਜਾਣੇ ਨੇ ਜੀ ਜੋ ਕਿ ਛੋਟੀ ਉਮਰ ਦੇ ਨੇ, ਆ ਕੇ ਸ਼- ਕਾਊਂਟਰ ਦੇ ਅੰਦਰ ਵੜ ਕੇ ਪੂਰੀ ਵਾਰਦਾਤ ਨੂੰ ਅੰਜਾਮ ਦੇ ਕੇ ਭੱਜੇ ਨੇ ਜੀ ਲਾਈਨਾਂ ਵੱਲ ਨੂੰ।
ਤੁਹਾਨੂੰ ਕਿਹਨੇ ਇਤਲਾਹ ਕੀਤੀ ਜੀ?
ਸਾਨੂੰ ਜੀ ਉਰੋਂ ਇੱਕ ਸਾਈਕਲ ਤੇ ਜਾਂਦੇ ਬੰਦੇ ਨੇ, ਜੋ ਕਿ ਸਟੇਸ਼ਨ ਤੇ ਦੁਕਾਨ ਕਰਦੇ ਨੇ ਚਾਹ ਦੀ, ਉਹਨਾਂ ਨੇ ਫੋਨ ਕਰਿਆ ਵੀ ਤੁਹਾਡਾ ਸ਼ਟਰ ਖੁੱਲ੍ਹਾ ਪਿਆ ਜੀ। ਅਸੀਂ ਪੰਜ ਮਿੰਟਾਂ ਦੇ ਵਿੱਚ ਪਹੁੰਚ ਗਏ ਜੀ। ਸਾਢੇ ਤਿੰਨ ਵਜੇ ਦੀ ਵਾਰਦਾਤ ਹੈ, ਚਾਰ ਵਜੇ ਅਸੀਂ ਪਹੁੰਚ ਗਏ ਸੀ ਜੀ ਉਰੇ। ਚਾਰ ਦਸ ਤੇ ਅਸੀਂ ਇੱਕ ਸੌ ਬਾਰਾਂ ਤੇ ਫੋਨ ਕਰਕੇ ਇਤਲਾਹ ਕਰਤੀ ਸੀ ਜੀ, ਉਹਨਾਂ ਨੂੰ ਕੰਪਲੇਂਟ ਲਿਖਾਤੀ ਸੀ। ਸਾਨੂੰ ਡੇਢ ਘੰਟਾ ਕੋਈ ਪੁਲਿਸ ਵਾਲਾ ਨਹੀਂ ਮਿਲਿਆ ਜੀ ਸ਼ਹਿਰ ਦੇ ਅੰਦਰ। ਅਸੀਂ ਸਾਰੇ ਸ਼ਹਿਰ ਦੇ ਬਾਈਪਾਸਾਂ ਤੇ, ਥਾਣੇ ਕੋਲੇ ਵੀ ਗੇੜਾ ਮਾਰਿਆ, ਸਾਨੂੰ ਡੇਢ ਘੰਟਾ ਕੋਈ ਪੁਲਿਸ ਵਾਲਾ ਸ਼ਹਿਰ ਦੇ ਅੰਦਰ ਨਹੀਂ ਮਿਲਿਆ ਜੀ। ਅਸੀਂ ਹਾਰ ਕੇ ਉਰੇ ਆ ਕੇ ਖੜ ਗਏ ਜੀ। ਫਿਰ ਪ੍ਰਧਾਨ ਜੀ ਨੂੰ ਬੁਲਾਇਆ, ਪ੍ਰਧਾਨ ਜੀ ਨੇ ਐਸਐਚਓ ਸਾਹਿਬ ਨੂੰ ਫੋਨ ਮਾਰ ਕੇ ਜੀ ਫਿਰ ਕੋਈ ਬੰਦਾ ਸਾਡੇ ਕੋਲੇ ਹਾਜ਼ਰ ਹੋਇਆ ਜੀ। ਫਿਰ ਉਸ ਤੋਂ ਬਾਅਦ ਉਹਨੇ ਇੱਥੇ ਮੌਕਾ ਵਾਰਦਾਤ ਦੇਖ ਕੇ ਜੀ, ਫਿਰ ਉਸ ਤੋਂ ਬਾਅਦ ਸਾਨੂੰ ਕਿਹਾ ਜੀ, ਕਹਿੰਦੇ ਹੁਣ ਸ਼ਟਰ ਲਾ ਕੇ ਆਪਦਾ ਘਰੇ ਵਗ ਜਾਓ, ਦਸ ਵਜੇ ਏਐਸਆਈ ਸਾਹਿਬ ਆਣਗੇ, ਏਐਸਆਈ ਸਾਹਿਬ ਗੱਲ ਕਰਨਗੇ ਜੀ।
ਆਪਣਾ ਕਿੰਨਾ ਕੁ ਨੁਕਸਾਨ ਹੋਇਆ ਜੀ?
ਆਪਣਾ ਜੀ ਸੱਤ ਅੱਠ ਹਜ਼ਾਰ ਦਾ ਹੈ ਕਰੀਬ।
ਸੱਤ ਅੱਠ ਹਜ਼ਾਰ ਦਾ। ਤੇ ਹੋਰ ਕੀ ਕੋਈ ਸਮਾਨ ਲੈ ਕੇ ਗਏ ਹੋਣ ਜੀ?
ਸਮਾਨ ਪਤਾ ਲੱਗੂਗਾ ਜੀ ਹੁਣ ਹੌਲੀ ਹੌਲੀ, ਇੱਕਦਮ ਤਾਂ ਪਤਾ ਨਹੀਂ ਲੱਗਦਾ ਦੁਕਾਨ 'ਚੋਂ।
ਤੇ ਕੋਈ ਸ਼ਟਰ ਵਗੈਰਾ ਤੋੜਿਆ ਹੋਇਆ ਸੀ ਕਿ ਜਿੰਦਾ ਤੋੜਿਆ?
ਜਿੰਦਾ ਤੋੜਿਆ। ਇਕੱਲਾ ਜਿੰਦਾ।
ਮੈਂ ਜਿੰਦੇ ਸਾਲੇ ਆਰਾਮ ਨਾਲ ਹੀ ਤੋੜੇ ਹੋਏ ਨੇ ਦੋਨੇ।
ਕੈਮਰੇ ਦੀਆਂ ਤਾਰਾਂ ਕੱਟ ਗਏ। ਹਾਂ, ਕੈਮਰੇ ਦੀ ਤਾਰਾਂ ਕੱਟ ਗਏ, ਉਹ ਲਟਕ ਗਏ।
ਇਹ ਜਿਹੜਾ ਸਮਾਨ ਖਿਲਰਿਆ ਪਿਆ ਇਹ ਬਾਹਰ ਇੱਦਾਂ ਹੀ ਹੁੰਦਾ ਕਿ ਉਹਨਾਂ ਨੇ ਖਿਲੇਰਿਆ ਜੀ ਇਹ ਕੁਰਸੀਆਂ ਤੇ?
ਕਿਹੜਾ ਜੀ? ਨਹੀਂ ਜੀ, ਇਹ ਸਾਡੇ ਰੱਖਿਆ, ਸਫਾਈ ਕਰਦੇ ਜੀ ਹੁਣ ਝਾੜਦੇ। ਆਹ ਬੈਗ ਬੂਗ ਰੋਲ ਕੇ ਗਏ ਨੇ।
ਸਰ, ਕੀ ਨਾਮ ਹੈ ਜੀ?
ਅੰਮ੍ਰਿਤਪਾਲ ਜੀ, ਇਹ ਦੁਕਾਨ ਹੈ ਜੀ। ਚੋਰੀ ਹੋਇਆ ਜੀ ਕੈਸ਼। ਤੜਕੇ ਛੇ ਵਜੇ ਪੜੋਸੀ ਨੇ ਫੋਨ ਕੀਤਾ ਕਿਸੇ ਨੇ, ਸ਼ੀਸ਼ਾ ਟੁੱਟਿਆ ਪਿਆ, ਗੇਟ ਖੁੱਲ੍ਹਾ, ਸ਼ਟਰ। ਆ ਕੇ ਦੇਖਿਆ, ਸ਼ੀਸ਼ਾ ਟੁੱਟਿਆ ਹੋਇਆ ਸੀ, ਜਿੰਦਾ ਟੁੱਟਿਆ ਹੋਇਆ ਸੀ, ਸ਼ਟਰ ਖੁੱਲ੍ਹਾ ਸੀ, ਸਾਰੇ ਦਰਾਜ ਖੁੱਲ੍ਹੇ ਸੀ, ਰੋਲੇ ਪਏ ਸੀਗੇ। ਜੋ ਵੀ ਦਰਾਜ ਸੀਗਾ, ਪੈਂਹਠ ਹਜ਼ਾਰ ਰੁਪਏ ਲੈ ਗਏ। ਦਵਾਈ ਕੋਈ ਚੋਰੀ ਨਹੀਂ ਹੋਈ।
ਦਵਾਈ ਕੋਈ ਚੋਰੀ ਨਹੀਂ ਹੋਈ, ਮਤਲਬ ਕੈਸ਼ ਜਿਹੜਾ ਸੀਗਾ ਉਹ ਲੈ ਗਏ।
ਲੈ ਗਏ।
ਰੂਟੀਨ ਚ ਕੈਸ਼ ਉਰੇ ਹੁੰਦਾ ਕਿ ਸਰ ਲੈ ਕੇ ਜਾਂਦੇ ਹੋ?
ਨਹੀਂ, ਰੂਟੀਨ ਲੈ ਕੇ ਜਾਂਦਾ, ਰਾਤ ਰਹਿ ਗਿਆ ਸੀ।
ਕੱਲ੍ਹ ਰਾਤੀ ਮਿਤੀ ਨੌ ਅਤੇ ਦਸ ਸਤੰਬਰ ਦੀ ਰਾਤ ਨੂੰ ਕ- ਕਰੀਬ ਸੁਬਾਹ ਤਿੰਨ ਸਾਢੇ ਤਿੰਨ ਵਜੇ ਤਿੰਨ ਦੁਕਾਨਾਂ ਦੇ ਅ, ਤਾਲੇ ਟੁੱਟੇ ਨੇ। ਤਾਲੇ ਟੁੱਟਣ ਤੋਂ ਬਾਅਦ ਉਹਨਾਂ ਦੇ ਜਿਹੜੇ ਗੱਲੇ ਨੇ, ਗੱਲਿਆਂ ਨੂੰ ਵਿੱਚੋਂ ਕੁਛ ਨਗਦੀ ਸੀ ਜਿਹੜੀ ਉਹ ਲੈ ਕੇ ਗਏ ਨੇਗੇ। ਇਸ ਤੋਂ ਇਲਾਵਾ ਫਿਲਹਾਲ ਜੋ ਸਾਨੂੰ ਪਤਾ ਲੱਗਿਆ ਵੀ ਇੱਥੇ ਹੋਰ ਕੋਈ ਚੋਰੀ ਨਹੀਂ ਹੋਈ ਹੈ, ਅਤੇ ਫਿਰ ਵੀ ਅਸੀਂ ਇਸ ਸੰਬੰਧੀ ਐਫ ਆਈ ਆਰ ਦਰਜ ਕਰ ਰਹੇ ਹਾਂ। ਐਫ ਆਈ ਆਰ ਦਰਜ ਕਰਕੇ ਇਹ ਤਿੰਨ ਵਿਅਕਤੀ ਨੇ ਜਿਨ੍ਹਾਂ ਦੇ ਫੇਸ ਕਵਰ ਸੀਗੇ, ਅਸੀਂ ਇਹਨਾਂ ਨੂੰ ਜਲਦੀ ਜਲਦੀ ਫੜ ਕੇ ਅ, ਅੰਦਰ ਹਵਾਲਾਤ ਕਰਾਂਗੇ।